ਸਾਡਾ ਕੇਸ ਚੱਲਦਾ ਸੀਗਾ ਜ਼ਮੀਨ ਦਾ, ਪਾਪਾ ਜੀ।
ਜ਼ਮੀਨ ਦਾ ਕੇਸ?
ਹਾਂਜੀ।
ਅੱਛਾ।
2018 ਵਿੱਚ ਸੀਗਾ ਸਾਡਾ ਕੇਸ।
ਹਾਂ।
ਅਸੀਂ ਜ਼ਮੀਨ ਵੇਚੀ ਸੀਗੀ, ਪਰ ਸਾਨੂੰ ਆੜ੍ਹਤੀਏ ਨੇ ਪੈਸੇ ਨਹੀਂ ਦਿੱਤੇ ਸੀਗੇ ਤੇ ਉਹਨੇ ਸਾਡੇ ਨਾਲ ਧੋਖਾ ਕਰ ਲਿਆ।
ਕਿੰਨੇ ਕਨਾਲ?
11 ਕਨਾਲਾਂ।
11 ਕਨਾਲ ਜ਼ਮੀਨ ਵੇਚੀ।
ਹਾਂਜੀ।
ਉਹਦੀ ਰਜਿਸਟਰੀ ਵੀ ਹੋ ਗਈ।
ਹਾਂਜੀ।
ਪਰ ਤੁਹਾਨੂੰ ਪੈਸੇ ਨਹੀਂ ਮਿਲੇ।
ਪੈਸੇ ਨਹੀਂ ਮਿਲੇ ਪਾਪਾ ਜੀ।
ਓਹੋ।
ਫਿਰ ਪਾਪਾ ਜੀ, ਉਹਨੇ ਸਾਡੇ ਤੇ ਕੇਸ ਦੋ ਕੀਤੇ ਸੀਗੇ, 104 420 ਦਾ ਤੇ
ਯਾਨੀ ਤੁਸੀਂ ਫਸਲ ਜਦੋਂ ਬੀਜਦੇ ਸੀ, ਤੁਸੀਂ ਲਿਖਿਆ ਉਹ ਫਸਲ ਵੀ ਖਰਾਬ ਕਰ ਦਿੰਦੇ ਸੀ।
ਹਾਂਜੀ। ਹਾਂਜੀ ਪਾਪਾ ਜੀ।
ਤੇ ਫਿਰ ਕੇਸ ਕਰ ਦਿੱਤਾ ਤੁਹਾਡੇ ਤੇ।
ਹਾਂਜੀ।
420 ਦਾ।
ਹਾਂਜੀ।
ਕਿ ਪੈਸੇ ਲੈ ਲਏ ਆ।
ਹਾਂਜੀ, ਤੇ ਸਾਡਾ
ਮੈਨੂੰ ਹੁਣ ਜ਼ਮੀਨ ਕਬਜ਼ਾ ਨਹੀਂ ਕਰਨ ਦਿੰਦੇ।
ਹਾਂਜੀ।
ਰਜਿਸਟਰੀ ਵੀ ਉਹਦੇ ਨਾਮ ਹੋ ਗਈ।
ਹਾਂਜੀ ਪਾਪਾ ਜੀ।
ਪੈਸਾ ਦਿੱਤਾ ਨਹੀਂ ਸੀ।
ਨਹੀਂ ਪਾਪਾ ਜੀ।
ਓਹੋ।
ਹਾਂਜੀ।
ਕੀ ਹੋਇਆ ਫਿਰ? ਇੱਥੇ ਕਿੱਦਾਂ ਆਏ? ਕੀ ਬਣਿਆ ਅੱਜ?
ਪਾਪਾ ਜੀ, ਤੁਸੀਂ ਫਿਰ 12 ਮਾਰਚ ਨੂੰ ਸਾਡੇ ਘਰ ਗਏ ਸੀਗੇ, ਚੱਕ ਕੰਨੀਆਂ ਕਲਾਂ।
ਓਕੇ, ਤੁਹਾਡਾ ਰੋਡ ਤੇ ਘਰ ਹੈ ਜਿੱਦਾਂ।
ਹਾਂਜੀ।
ਹਾਂ, ਮੈਨੂੰ ਯਾਦ ਆ ਰਿਹਾ ਕਿ ਸਰਪੰਚ ਦੇ ਘਰ ਤੋਂ ਜਦੋਂ ਨਿਕਲੇ, ਰਸਤੇ 'ਚ ਤੁਹਾਡਾ ਘਰ ਸੀ।
ਹਾਂਜੀ, ਹਾਂਜੀ ਪਾਪਾ ਜੀ, ਜਦੋਂ ਮੇਰੇ ਮੰਮੀ ਵੀ ਆਏ ਸੀਗੇ ਲੁਧਿਆਣੇ ਤੋਂ, ਅੱਜ ਉਹ ਸੇਵਾ
ਸਾਰਿਆਂ ਚੋਂ ਦੁਸ਼ਟ ਆਤਮਾ ਨਿਕਲੀਆਂ ਸੀ।
ਹਾਂਜੀ ਪਾਪਾ ਜੀ।
ਓ ਜੀਸਸ, ਉਹ ਪਰਿਵਾਰ ਆ ਤੁਸੀਂ?
ਹਾਂਜੀ।
ਅੱਛਾ।
ਤੇ ਪਾਪਾ ਜੀ, ਤੁਸੀਂ ਫਿਰ 12 ਮਾਰਚ ਨੂੰ ਸਾਡੀ ਜ਼ਮੀਨ ਵਿੱਚ ਵੀ ਗਏ ਸੀਗੇ ਤੇ ਉੱਥੇ ਮਹਾਂ ਅਭਿਸ਼ੇਕ ਵੀ ਪਾਇਆ ਸੀਗਾ। ਤੇ ਪਾਪਾ, 9 ਅਗਸਤ ਨੂੰ ਸਾਡੀ ਤਰੀਕ ਸੀਗੀ ਲਾਸਟ।
ਹਾਂ।
ਤੇ ਅਸੀਂ ਪ੍ਰੇਅਰ ਕਰਵਾਈ ਮੰਮਾ ਜੀ ਕੋਲੋਂ ਵੀ ਮੰਮਾ ਜੀ, ਸਾਡਾ ਅੱਜ ਫੈਸਲਾ ਆ, ਇਸ ਕੇਸ ਵਿੱਚ 7 ਸਾਲ ਦੀ ਵਕੀਲ ਕਹਿ ਰਿਹਾ ਸੀਗਾ ਸਜ਼ਾ ਆ।
ਹਾਂ।
ਤੇ ਮੰਮਾ ਜੀ ਕਹਿੰਦੇ, ਕੋਈ ਗੱਲ ਨਹੀਂ ਬੇਟਾ, ਤੁਹਾਡਾ ਕੇਸ ਹੱਕ 'ਚ ਹੋਏਗਾ। ਪਾਪਾ ਜੀ, ਸਾਡਾ 2 ਵਜੇ ਦਾ ਫੈਸਲਾ ਹੋਇਆ, 2 ਤੋਂ ਉਹਨਾਂ ਨੇ 4 ਦਾ ਟਾਈਮ ਦਿੱਤਾ, 4 ਤੋਂ 5 ਦਾ ਟਾਈਮ ਦਿੱਤਾ। ਪਰ ਸਾਡਾ ਵਕੀਲ ਬਹੁਤ ਘਬਰਾ ਰਿਹਾ ਸੀਗਾ, ਕਹਿੰਦਾ ਸੀ ਵੀ ਪਤਾ ਨਹੀਂ ਅੱਜ ਕੀ ਬਣਨਾ ਆ। ਹਾਂ, ਜਾਂ ਤਾਂ ਕੇਸ ਹੱਕ 'ਚ ਹੋ ਜਾਏਗਾ ਤੇ ਜਾਂ ਇਸ ਕੇਸ ਵਿੱਚ 7 ਸਾਲ ਦੀ ਸਜ਼ਾ ਆ।
ਕਿਉਂ ਕਹਿ ਰਿਹਾ ਸੀ ਉਹ ਭਲਾ?
ਪਾਪਾ ਜੀ, ਅਸੀਂ ਤਾਂ ਆਇਲ ਨਾਲ ਲੈ ਕੇ ਗਏ ਸੀਗੇ, ਪਰ ਸਾਨੂੰ ਪਰਮੇਸ਼ਵਰ ਤੇ ਭਰੋਸਾ ਸੀ।
ਕਿਉਂ ਕਹਿ ਰਿਹਾ ਸੀ ਭਲਾ ਉਹ? ਕਿਉਂਕਿ ਇੱਕ ਪਾਸੇ ਆੜ੍ਹਤੀ ਆ, ਇੱਕ ਪਾਸੇ ਸਿੰਪਲ ਸਧਾਰਨ ਬੰਦੇ।
ਹਾਂਜੀ।
ਇੱਕ ਪਾਸੇ ਉੱਚ ਕੋਟੀ ਦਾ ਵਕੀਲ, ਇੱਕ ਪਾਸੇ ਸਿੰਪਲ ਸਧਾਰਨ।
ਹਾਂਜੀ। ਤੇ ਪਾਪਾ ਜੀ, ਫਿਰ ਜੱਜ ਨੇ ਨਾ, ਲੇਡੀਜ਼ ਜੱਜ ਸੀਗੇ, ਅਸੀਂ ਛੇ ਜਣੇ ਸੀਗੇ ਇਸ ਕੇਸ ਵਿੱਚ। ਤੇ ਪਾਪਾ ਜੀ, ਉਹ ਨਾ ਜੱਜ ਸਾਨੂੰ 15 ਮਿੰਟ ਇੱਕ ਇੱਕ ਜਣੇ ਨੂੰ ਵੇਖਣ ਤੇ ਲਾਤਾ ਉਹਨੇ, ਜੱਜ ਨੇ।
ਅੱਛਾ।
ਤੇ ਪਾਪਾ ਜੀ, ਮੇਰੇ ਤੇ ਕੋਲ ਤਾਂ ਆਇਲ ਸੀਗਾ ਮਹਾਂ ਅਭਿਸ਼ੇਕ, ਤੇ ਮੈਂ ਇਹਨਾਂ ਨੂੰ ਵੀ ਦਿੱਤਾ ਸੀਗਾ। ਮੈਂ ਕਿਹਾ, ਅੱਜ ਰੱਬਾ ਤੂੰ ਹੀ ਸਾਨੂੰ ਬਚਾ ਲੇਗਾ, ਨਹੀਂ ਤਾਂ ਅਸੀਂ ਘਰ ਦਾ ਘਰ ਹੀ ਸਾਰੇ ਜੇਲ੍ਹ 'ਚ ਜਾਵਾਂਗੇ। ਛੇ ਜਣੇ ਸੀਗੇ।
ਛੇ ਜਣੇ ਘਰ ਦੇ ਹੀ ਸੀ?
ਹਾਂਜੀ।
ਸਾਰੇ ਜਣੇ?
ਹਾਂਜੀ।
ਹਾਂ।
ਪਾਪਾ ਜੀ, ਜਦੋਂ 5 ਵਜੇ ਨਾ, ਜੱਜ ਸਾਹਿਬ ਬਹੁਤ ਸਾਡੇ ਨਾਲ ਘੂਰ ਘੂਰ ਕੇ ਵੇਖ ਰਹੇ ਸੀਗੇ, ਪਰ ਪਾਪਾ, ਅਸੀਂ ਥੱਲੇ ਮੂੰਹ ਕਰਕੇ ਨਾ ਅਸੀਂ ਪ੍ਰੇਅਰ ਹੀ ਕਰ ਰਹੇ ਸੀ, ਕਿਉਂਕਿ ਅਸੀਂ ਦੋਨੋਂ ਹੀ ਮਸੀਹ ਵਿੱਚ ਆ, ਦੂਜਾ ਪਰਿਵਾਰ ਨਹੀਂ ਮਸੀਹ 'ਚ ਹੈ।
ਅੱਛਾ।
ਤੇ ਪਾਪਾ ਜੀ, ਪੂਰੇ 5 ਵਜੇ ਨਾ ਜੱਜ ਸਾਹਿਬ ਨੇ ਕਿਹਾ ਵੀ ਤੁਸੀਂ ਛੇ ਜਣੇ ਬਰੀ ਜੇ।
ਹਾਂ।
ਹਾਂਜੀ, ਤੇ ਪਾਪਾ ਜੀ, ਅਸੀਂ ਉਹ ਕਬਜ਼ੇ ਦਾ ਕੇਸ ਸੀ ਪਾਪਾ, ਉਹ ਸਾਡੇ ਹੱਕ ਵਿੱਚ ਹੋ ਗਿਆ ਹੈ। ਹਾਂਜੀ।
ਤਾਰੀਫ ਕਰੋ ਸਭ ਜਣ।
ਨੱਚ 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 ਕੇ ਧਮਾਲਾਂ ਪਾਉਣੀਆਂ।
ਇਸ ਵਾਸਤੇ।
ਜਾ ਕੇ ਰੂਹਾਂ ਨੇ ਬਚਾਉਣੀਆਂ।
ਦੁਨੀਆ 'ਚ ਜਾ ਕੇ ਰੂਹਾਂ ਨੇ ਜਿਤਾਉਣੀਆਂ।
ਨੱਚ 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 ਕੇ ਧਮਾਲਾਂ ਪਾਉਣੀਆਂ। ਨੱਚ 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 ਕੇ ਧਮਾਲਾਂ ਪਾਉਣੀਆਂ। ਨੱਚ ਨੱਚ ਕੇ ਧਮਾਲਾਂ ਪਾਉਣੀਆਂ।
ਦੇਖੋ, ਇਹੀ ਹੈ ਮਹਾਅਭਿਸ਼ੇਕ ਦਾ ਪਰਮੇਸ਼ਵਰ ਕਿ ਜਿਹੜੇ ਇੱਥੇ ਨੱਚਦੇ ਆ, ਸ਼ਬਦਾਂ ਤੇ ਭਰੋਸਾ ਕਰਦੇ ਆ। ਇਹ ਕੇਸ ਲੱਗਦਾ ਇਹਨਾਂ ਨੂੰ ਜਿੱਤਾਂਗੇ?
ਨਹੀਂ ਪਾਪਾ ਜੀ, ਬਿਲਕੁਲ ਨਹੀਂ ਲੱਗਦਾ ਸੀਗਾ ਵੀ ਅਸੀਂ ਜਿੱਤਾਂਗੇ। ਸਾਨੂੰ ਸਾਰੇ ਰਿਸ਼ਤੇਦਾਰ ਬਹੁਤ ਵਾਰ-ਵਾਰ ਫੋਨ ਕਰੀ ਜਾ ਰਹੇ ਸੀਗੇ, ਪਰੇਸ਼ਾਨ ਕਰੀ ਜਾ ਰਹੇ ਸੀਗੇ। ਪਰ ਮੇਰੇ ਪੇਕੇ ਲੁਧਿਆਣੇ ਰਹਿੰਦੇ, ਉਸ ਟਾਈਮ ਸੇਵਾ 'ਚ ਲੱਗਿਆ, ਉਹ ਵਾਰ-ਵਾਰ ਇੱਕੋ ਹੀ ਕਹਿੰਦੇ ਸੀਗੇ, ਮਹਾ ਅਭਿਸ਼ੇਕ ਬਸ ਅਪਲਾਈ ਕਰੀ ਜਾਓ।
ਤੇ ਪਹਿਲਾਂ ਕਿੱਥੇ ਜਾਂਦੇ ਰਹੇ ਆ, ਜਿੱਦਾਂ ਇੰਨੀ ਵੱਡੀ ਹਾਰ ਦਾ ਸਾਹਮਣਾ ਹੋਇਆ ਪਹਿਲਾਂ?
ਪਾਪਾ ਜੀ, ਅਸੀਂ ਸਟਾਰਟਿੰਗ ਵਿੱਚ ਬਲਜਿੰਦਰ ਪਾਸਟਰ ਤਾਜਪੁਰ।
ਓਹੋ।
ਹਾਂਜੀ।
ਤੇ ਇੱਥੇ ਮਖੂ ਭਵਨ ਚ ਆਇਆ ਕਿੰਨਾ ਟਾਈਮ ਹੋਇਆ ਹਲੇ?
ਪਾਪਾ, ਸਾਨੂੰ ਅਜੇ ਸਾਲ ਹੀ ਹੋਇਆ ਹੈ।
ਔਰ ਦੇਖੋ ਕਿੰਨੀ ਵੱਡੀ ਜਿੱਤ ਨੂੰ ਪ੍ਰਾਪਤ ਕੀਤਾ।
ਹਾਂਜੀ।
ਇਹ ਨਤੀਜਾ ਕੀ ਆ ਕਿ ਜਿਨ੍ਹਾਂ ਨੇ ਸ਼ਬਦਾਂ ਤੇ, ਸ਼ਬਦ ਕੀ ਆ ਮੇਰੇ, ਕਿ ਹੁਣ 7 ਦਾ ਸੰਡੇ ਨਾ ਉਹ ਕਰੋ ਕਿ ਮੇਰੇ ਜੀ 7 ਹੋਏ ਤੇ ਮੇਰਾ ਹੱਲ ਹੋਇਆ ਨਹੀਂ। ਉਹ ਕਈਆਂ ਦਾ ਕੇਸ ਹੀ ਉਦਾਂ ਦਾ, ਉਹਨੂੰ ਜੀਵਨ ਦੇਣਾ ਪੈਣਾ। ਕੀ ਕਰਨਾ ਪੈਣਾ ਉਹਨੂੰ?
ਜੀਵਨ।
ਸਵਰਗ ਤੋਂ ਲਿਖ ਕੇ ਆਇਆ ਭਾਈ ਕਿ ਤੇਰੇ ਕਰਮਾਂ 'ਚ ਯਿਸੂ ਹੀ ਲਿਖਿਆ, ਹੁਣ ਤੈਨੂੰ ਉਹਨੂੰ ਮੰਨਣਾ ਪੈਣਾ। ਮਹਾਅਭਿਸ਼ੇਕ ਲਿਖਿਆ ਤੇਰੇ ਕਰਮਾਂ 'ਚ, ਹੁਣ ਤੈਨੂੰ ਇਸੇ ਨੇ ਇਕੱਲੇ ਨੇ ਜਿਤਾਉਣਾ। ਤੇ ਫਿਰ ਅੱਖਾਂ ਬੰਦ ਕਰਕੇ, ਕੰਨ ਬੰਦ ਕਰਕੇ ਤੁਰੇ ਆਓ, ਜਿੱਤੋਗੇ। ਜਿੱਤ ਦੇ ਜਸ਼ਨ ਕਰਾਉਣ ਲਈ ਮਹਾਅਭਿਸ਼ੇਕ ਆਇਆ ਤੁਹਾਨੂੰ। ਔਰ ਇੱਕ ਸਾਈਡ ਤੇ ਇੱਕ ਵੱਡੀ ਤਾਕਤ ਤੇ ਦੂਜੇ ਪਾਸੇ ਸਿੰਪਲ ਸਧਾਰਨ। ਪਰ ਹੋਇਆ ਕੀ ਕਿ ਉਹ ਦੁਸ਼ਟ ਆਤਮਾਵਾਂ ਸੀ ਜਿਨ੍ਹਾਂ ਨੇ ਸਾਰਾ ਪੰਗਾ ਪਾਇਆ ਹੋਇਆ ਸੀ। ਤੇ ਮੈਂ ਸਪੈਸ਼ਲ ਇਹਨਾਂ ਦੇ ਘਰ ਗਿਆ ਨਹੀਂ, ਇਹ ਤੇ ਅਚਾਨਕ ਆਪਣੇ ਮੀਟਿੰਗ ਸੀ ਉੱਥੇ, ਔਰ ਉਹਨਾਂ ਪਰਿਵਾਰਾਂ ਦੇ ਘਰ 'ਚ ਜਾਂਦੇ ਹੋਇਆਂ ਉਹ ਪਰਿਵਾਰ ਲੈ ਕੇ ਗਏ ਕਿ ਇਹ ਵੀ ਸਾਡੇ ਤਰ੍ਹਾਂ ਫਸੇ ਹੋਏ ਆ। ਆ ਰਸਤੇ 'ਚ ਮੈਂ ਜਾ ਰਿਹਾ, ਇੱਥੇ ਇਹਨਾਂ ਦਾ ਘਰ ਸੀ, ਇਹ ਅੱਗੇ ਨਾਕਾ ਲਾ ਕੇ ਖੜੇ ਹੋਏ ਸੀ ਕਿ ਅਸੀਂ ਤਾਂ ਜੀ ਰੋਕਣਾ ਹੀ ਹੈ, ਬਸ 2 ਮਿੰਟ ਭਾਵੇਂ। ਰਸਤਾ ਹੀ ਉਹ ਸੀ। ਮੈਂ ਕੀ ਕਹਿ ਰਿਹਾ, ਤੁਹਾਡਾ ਰਸਤਾ ਕੌਣ ਹੈ? ਪ੍ਰਭੂ ਯਿਸੂ। ਤੁਹਾਡੀ ਚੰਗਾਈ ਦਾ, ਤੁਹਾਡੇ ਜਿੱਤਣ ਦਾ ਰਸਤਾ ਕੌਣ ਹੈ? ਪ੍ਰਭੂ ਯਿਸੂ। ਔਰ ਇਹਨਾਂ ਨੇ ਕਿਹਾ ਯਿਸੂ ਜਾ ਰਹੇ ਆ ਰਸਤੇ, ਔਰ ਰੁਕੇ ਹੋਏ ਸੀ। ਰੋਕਿਆ ਇਹਨਾਂ ਨੇ ਧੱਕੇ ਨਾਲ, ਬਸ ਕਦਮ ਘਰੇ ਰੱਖਿਆ, ਸਭ ਚੋਂ ਦੁਸ਼ਟ ਆਤਮਾਵਾਂ ਨਿਕਲੀਆਂ, ਆਜ਼ਾਦ ਕੀਤਾ। ਇਹਨਾਂ ਨੂੰ ਦੱਸਤਾ ਭਾਈ, ਉਹ ਮਖੂ ਭਵਨ ਆਉਣਾ ਪੈਣਾ, ਲੇ ਹੈਂਡ ਲਗਾਤਾਰ ਹੋਊਗਾ ਤੇ ਪਰਮੇਸ਼ਰ ਮੇਰਾ ਨਿਆਂ ਕਰੂਗਾ, ਇਨਸਾਫ ਕਰੂਗਾ ਜੇ ਸੱਚੇ ਆਂ ਤਾਂ। ਔਰ ਅੱਜ ਫਿਰ ਉਹਨੇ ਜਿਤਾ ਦਿੱਤਾ। ਤੁਸੀਂ ਮਿਸ਼ਨ ਦਾ ਹਿੱਸਾ ਬਣੇ ਆ।
ਹਾਂਜੀ।
ਔਰ ਅੱਜ ਵੱਡੀ ਜਿੱਤ ਨਾਲ ਖੜੇ ਆ। ਕੀ ਕਹਿਣਾ ਚਾਹੋਗੇ ਸੁਣਨ ਵਾਲਿਆਂ ਨੂੰ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਮਖੂ ਭਵਨ ਵਿੱਚ ਆਓ ਤੇ ਬਰਕਤਾਂ ਪਾਓ। ਇੱਥੇ ਬਹੁਤ ਵੱਡੇ ਵੱਡੇ ਛੁਟਕਾਰੇ ਹੁੰਦੇ ਆ, ਜਿਹੜਾ ਸਾਨੂੰ ਨਹੀਂ ਲੱਗਦਾ ਸੀ ਕਿ ਅਸੀਂ ਇਹ ਕੇਸ ਜਿੱਤ ਸਕਾਂਗੇ। ਐਡੇ ਵੱਡੇ ਬੰਦੇ ਨਾਲ ਸਾਡਾ ਮੱਥਾ ਲੱਗਿਆ ਹੋਇਆ ਸੀਗਾ, ਪਰ ਨਹੀਂ, ਪ੍ਰਭੂ ਸਾਡੇ ਨੇ ਜਿਤਾਤਾ ਸਾਨੂੰ।